ਗੁਰੂ ਪਿਆਰਿਓ, ਕੋਈ ਰਾਜਾ ਸੀ, ਉਹਨੇ ਬਾਣੀ ਦੀ ਇੱਕ ਪੰਕਤੀ ਸੁਣੀ, ਨਾਨਕ ਕੱਚੜਿਆਂ ਸਿਓ ਤੋੜ ਢੂੰਡ ਸੱਜਣ ਸੰਤ ਪੱਕਿਆਂ, ਕਿ ਗੁਰਮੁਖਾਂ ਦੀ ਜਿਹੜੀ ਸੰਗਤ ਆ ਬੰਦੇ ਨੂੰ ਤਾਰ ਦਿੰਦੀ ਆ, ਕੱਚਿਆਂ ਨਾਲ ਦੋਸਤੀ ਨਹੀਂ ਕਰਨੀ ਚਾਹੀਦੀ। ਇਹ ਤੁਕ ਸੁਣੀ ਰਾਜੇ ਨੇ, ਮਨ ਵਿੱਚ ਸ਼ਰਧਾ ਆਈ, ਚਾਅ ਆਇਆ ਕਿ ਸੰਤਾਂ ਨਾਲ ਦੋਸਤੀ ਪਾਈਏ। ਸੰਤਾਂ ਨੂੰ ਲੱਭਿਆ, ਪਰ ਪਖੰਡੀ ਬਹੁਤੇ ਮਿਲੇ, ਮਾਇਆ ਦੇ ਪੁਜਾਰੀ, ਕੋਈ ਪੂਰਨ ਸਾਧੂ ਮਿਲ ਨਹੀਂ ਸੀ ਰਿਹਾ। ਲੱਭਦਾ ਲੱਭਦਾ ਖੋਜਦਾ ਖੋਜਦਾ ਇੱਕ ਵਾਰ ਕਿਸੇ ਪੂਰਨ ਪੁਰਸ਼ਾਂ ਦੇ ਕੋਲ ਆ ਗਿਆ। ਮਹਾਂਪੁਰਖਾਂ ਨੇ ਕਿਹਾ, ਰਾਜਨ ਤੂੰ ਮੇਰੇ ਕੋਲ ਆਇਆ ਵਾਂ, ਦੁਨੀਆ ਦਾ ਰਾਜ ਤੇਰੇ ਕੋਲ ਆ, ਕੀ ਲੈਣ ਆਇਆ? ਰਾਜਾ ਕਹਿਣ ਲੱਗਾ, ਜੀ ਮੈਂ ਆਤਮਿਕ ਧਨ ਲੈਣ ਆਇਆ। ਮਹਾਂਪੁਰਖ ਕਹਿੰਦੇ, ਬਹੁਤ ਸੋਹਣੀ ਮੰਗ ਕੀਤੀ ਆ, ਜਦੋਂ ਤੂੰ ਰਾਜਾ ਹੈ ਆਪਾਂ ਕਿੰਨੇ ਵੱਡੇ ਧਨਾੜ ਹੋ ਜਾਈਏ, ਫਿਰ ਵੀ ਆਪਾਂ ਨਾਮ ਤੋਂ ਬਿਨਾਂ ਭਿਖਾਰੀ ਹਾਂ। ਇੱਥੋਂ ਤੱਕ ਰਾਜਾ ਵੀ ਹੋ ਜਾਈਏ ਤਾਂ ਵੀ ਭਿਖਾਰੀ ਹਾਂ। ਸਾਹਿਬ ਜੀ ਨੇ ਕਿਹਾ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਮਹਾਂਪੁਰਖ ਕਹਿਣ ਲੱਗੇ, ਭਾਈ ਜੇ ਤੂੰ ਕੁਝ ਲੈਣ ਆਇਆ ਤਾਂ ਜੀਵਨ ਦੀਆਂ ਕੁਝ ਨਿਸ਼ਾਨੀਆਂ ਸੁਣ ਲਾ। ਸਭ ਤੋਂ ਪਹਿਲਾਂ ਸੰਤਾਂ ਨੇ ਰਾਜੇ ਨੂੰ ਸਿੱਖਿਆ ਦਿੱਤੀ ਆ, ਪਹਿਲੀ ਗੱਲ ਮੇਰੀ ਯਾਦ ਰੱਖਣਾ, ਅੰਮ੍ਰਿਤ ਵੇਲੇ ਜਾਗਣਾ ਬਹੁਤ ਜ਼ਰੂਰੀ ਆ। ਪਹਿਲੀ ਸਿੱਖਿਆ ਇਹ ਦਿੱਤੀ ਆ ਕਿ ਅੰਮ੍ਰਿਤ ਵੇਲੇ ਜਾਗਣਾ ਹਰ ਇੱਕ ਸਿੱਖ ਲਈ, ਹਰ ਇੱਕ ਰਾਜੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਆ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਸਮਾਧੀ ਵਿੱਚ ਲੀਨ ਹੋਣਾ, ਪਹਿਲੀ ਸਿੱਖਿਆ ਇਹ ਦਿੱਤੀ ਆ ਜੀ। ਰਾਜੇ ਨੇ ਕਿਹਾ ਸੱਤ ਬਚਨ। ਦੂਜੀ ਸਿੱਖਿਆ ਦਿੱਤੀ, ਕਹਿਣ ਲੱਗੇ ਘਰ ਵਿੱਚ ਕੋਈ ਮਹਿਮਾਨ ਆ ਜੇ, ਸਾਧੂ ਸੰਤ ਗਰੀਬ ਆ ਜੇ ਰਾਜਨ, ਉਹਦੀ ਸੇਵਾ ਕਰਨੀ ਆ। ਦੂਜੀ ਸਿੱਖਿਆ ਤੈਨੂੰ ਮੈਂ ਇਹ ਦਿੰਨਾ। ਤੀਜੀ ਸਿੱਖਿਆ ਸੰਤਾਂ ਤੋਂ ਰਾਜੇ ਨੂੰ ਮਿਲੀ ਕਿ ਖੁਸ਼ਕ ਭੋਜਨ, ਬੇਹਾ ਭੋਜਨ ਨਹੀਂ ਛਕਣਾ, ਹਮੇਸ਼ਾ ਤਾਜ਼ਾ ਭੋਜਨ ਛਕਣਾ ਹੈ। ਰਾਜਾ ਕਹਿੰਦਾ ਵੀ ਇਹਦੇ ਨਾਲ ਕੀ ਹੋ ਜਾਏਗਾ? ਮਹਾਂਪੁਰਖ ਕਹਿੰਦੇ ਜੇ ਛਕੇਗਾ ਲੜਾਈ ਝਗੜਾ ਹੋ ਜਾਵੇਗਾ। ਕਹਿੰਦਾ ਸੱਤ ਬਚਨ। ਚੌਥਾ ਬਚਨ ਮਹਾਂਪੁਰਖਾਂ ਨੇ ਬੜੇ ਪਿਆਰ ਨਾਲ ਰਾਜੇ ਨੂੰ ਸਮਝਾਇਆ, ਯਾਦ ਰੱਖਣਾ ਇਹਨਾਂ ਗੱਲਾਂ ਨੂੰ ਪਿਆਰੀ ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਦਾ ਜਾਗਣਾ, ਆਏ ਗਏ ਮਹਿਮਾਨ ਸਾਧੂ ਦੀ ਸੇਵਾ ਕਰਨੀ, ਬਹਿਆ ਭੋਜਨ ਨਹੀਂ ਛਕਣਾ। ਤੇ ਚੌਥਾ, ਜੇਕਰ ਘਰ ਦੀ ਇਸਤਰੀ ਤੇਰੀ ਰਾਣੀ ਗੁਰਮਤਿ ਵਿੱਚ ਸਾਥ ਨਾ ਦੇਵੇ, ਵੀ ਉਹ ਗੱਲ ਕਹਿ ਦੇਵੇ, ਅੜੀ ਕਰੇ ਜਿਹੜੀ ਗੁਰਮਤਿ ਅਨੁਸਾਰ ਅਨੁਕੂਲ ਨਾ ਹੋਵੇ, ਉਹਦਾ ਕਿਹਾ ਨਹੀਂ ਮੰਨਣਾ। ਚਾਰ ਗੱਲਾਂ ਗ੍ਰਹਿਸਥ ਜੀਵਨ ਵਿੱਚ ਹੋਣ ਦੇ ਨਾਤੇ ਮਹਾਂਪੁਰਖਾਂ ਨੇ ਰਾਜੇ ਨੂੰ ਸਮਝਾਈਆਂ ਵੀ ਇਹਦੇ ਨਾਲ ਤੈਨੂੰ ਸੁੱਖ ਮਿਲੇਗਾ, ਮਨ ਟਿਕ ਜਾਵੇਗਾ, ਆਤਮਿਕ ਸੁੱਖ ਮਿਲੇਗਾ। ਘਰ ਆਇਆ, ਰਾਣੀ ਨੂੰ ਕਹਿਣ ਲੱਗਾ, ਭਾਗਾਂ ਵਾਲੀਏ, ਅੱਜ ਮੈਨੂੰ ਸੱਚੇ ਸੰਤਾਂ ਦੇ ਦਰਸ਼ਨ ਹੋਏ ਆ। ਸਭ ਤੋਂ ਪਹਿਲਾ ਨੇਮ, ਕੱਲ੍ਹ ਤੋਂ ਅੰਮ੍ਰਿਤ ਵੇਲੇ ਮੈਨੂੰ ਤੂੰ ਜਗਾਉਣਾ, ਜੇ ਨਾ ਜਾਗ ਆਵੇ ਬਦੋ ਬਦੀ ਜਗਾਉਣਾ ਹੈ, ਪਾਣੀ ਪਾ ਦਵੀਂ ਮੇਰੇ ਤੇ, ਮੈਨੂੰ ਉਠਾਉਣਾ। ਆਪਾਂ ਹੁਣ ਇਹ ਸਿੱਖਿਆ ਤੇ ਚੱਲਣਾ ਹੀ ਚੱਲਣਾ। ਮਨ ਵਿੱਚ ਇੱਛਾ ਸੀ ਕਿ ਹੁਣ ਮੈਂ ਵੀ ਇਹ ਚਾਰੇ ਬਚਨ ਕਮਾਵਾਂ।
ਪਰ ਇਸ ਵੇਲੇ ਇਹ ਚੀਜ਼ਾਂ ਹੁੰਦੀਆਂ ਵੀ ਇੱਕਦਮ ਨਹੀਂ ਹੁੰਦੀਆਂ, ਹੌਲੀ ਹੌਲੀ ਇਹ ਚੰਗੀਆਂ ਆਦਤਾਂ ਬੰਦਾ ਧਾਰਨ ਕਰਦਾ। ਤਾਂ ਇਸ ਕਰਕੇ ਜਦੋਂ ਰਾਤ ਹੋਈ ਆ, ਰਾਜਾ ਸੌਂ ਗਿਆ। ਸਵੇਰੇ ਉਠਾਇਆ, ਅੱਖ ਖੁੱਲ੍ਹੀ ਤੇ ਰਾਜਾ ਕਹਿੰਦਾ ਥੋੜ੍ਹਾ ਸਮਾਂ ਮੈਨੂੰ ਹੋਰ ਸੌਂ ਲੈਣ ਦੇ। ਫਿਰ ਹਿਲਾਇਆ, ਕਹਿਣ ਲੱਗੀ ਜੀ ਉੱਠੋ, ਅੰਮ੍ਰਿਤ ਵੇਲਾ ਹੈ ਰਾਣੀ, ਗੁਰੂ ਚਰਨਾਂ ਦਾ ਧਿਆਨ ਕਰੋ। ਫਿਰ ਨੀਂਦ ਨੇ ਹੁਲਾਰਾ ਦਿੱਤਾ, ਰਾਜਾ ਫੇਰ ਸੌਂ ਗਿਆ। ਤੀਜੀ ਵਾਰ ਪਤਨੀ ਨੇ ਉਠਾਇਆ, ਅੰਮ੍ਰਿਤ ਵੇਲਾ ਹੈ ਜਾਗੋ, ਪਿਛਲੀ ਉਮਰ ਅਜਾਈਂ ਚਲੀ ਗਈ ਆ, ਅੱਜ ਸਾਨੂੰ ਸੰਤਾਂ ਦਾ ਸੰਗ ਹੋਇਆ। ਫਿਰ ਪਤਨੀ ਨੇ ਜ਼ੋਰ ਨਾਲ ਉਠਾਇਆ, ਆਖਿਆ ਜੇ ਨੀਂਦ ਜ਼ਿਆਦਾ ਤੰਗ ਕਰਦੀ ਆ, ਸਿਪਾਹੀਆਂ ਵਾਲੇ ਗਰੀਬਾਂ ਵਾਲੇ ਕੱਪੜੇ ਪਾਓ ਤੇ ਸ਼ਹਿਰ ਵਿੱਚ ਜਾਓ, ਸ਼ਹਿਰ ਵਿੱਚ ਦੇਖੋ ਤੁਸੀਂ ਰਾਜੇ ਹੋ, ਧਨਾਢ ਹੋ, ਤੁਹਾਡੇ ਕੋਲ ਸਭ ਕੁਝ ਆ। ਜਿਨ੍ਹਾਂ ਕੋਲ ਗਰੀਬੀ ਆ ਉਹ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਗੁਰੂ ਚਰਨਾਂ ਨਾਲ ਜੁੜੇ ਨੇ। ਤੁਹਾਨੂੰ ਇੰਨਾ ਧਨ ਰੱਬ ਨੇ ਦੇ ਦਿੱਤਾ, ਤੁਸੀਂ ਫਿਰ ਸੁੱਤੇ ਕਿਉਂ ਪਏ ਹੋ? ਸੰਤਾਂ ਦਾ ਬਚਨ ਮੰਨੋ। ਇਸ ਕਰਕੇ ਜਿਹੜੀ ਰਾਣੀ ਆ ਫਿਰ ਉਹਨਾਂ ਨੂੰ ਵਾਰ-ਵਾਰ ਇਹ ਦੁਹਰਾਉਂਦੀ ਆ ਵੀ ਉੱਠ ਖੜੇ ਰਾਜਾ। ਰਾਜਾ ਫਿਰ ਸੱਤ ਬਚਨ ਕਹਿ ਕੇ ਪਤਨੀ ਦਾ ਬਚਨ ਮੰਨਿਆ, ਉੱਠਿਆ, ਸਿਪਾਹੀਆਂ ਵਾਲੇ ਕੱਪੜੇ ਪਾਏ ਆ, ਸਾਰੇ ਸ਼ਹਿਰ ਦਾ ਲੱਗਾ ਚੱਕਰ ਲਾਉਣ। ਦੇਖਿਆ ਕੋਈ ਗਰੀਬਣੀ ਮਾਤਾ ਅੰਮ੍ਰਿਤ ਵੇਲੇ ਉੱਠੀ ਹੋਈ ਆ। ਆਪਣੇ ਪਤੀ ਨੂੰ ਉਠਾਇਆ, ਉਹਦੇ ਇਸ਼ਨਾਨ ਵਿੱਚ ਵੀ ਮਦਦ ਕੀਤੀ, ਪਾਣੀ ਭਰ ਕੇ ਦਿੱਤਾ, ਫਿਰ ਉਹਦੇ ਪੈਰ ਧੋਤੇ ਆ, ਪੈਰ ਧੋ ਕੇ ਪੀਤੇ ਆ। ਫਿਰ ਕਹਿਣ ਲੱਗੀ ਜਾਓ ਜੀ ਗੁਰੂ ਘਰ, ਗੁਰੂ ਦੀ ਸਾਰ ਲਵੋ। gurudwara sahib ਭੇਜ ਕੇ ਆਪ ਚਰਖਾ ਲੈ ਕੇ ਕੱਤਣ ਲੱਗੀ ਆ। ਰਾਜੇ ਨੇ ਵੇਖਿਆ ਤੇ ਕਿਹਾ, ਪਤੀ ਨੂੰ ਗੁਰਦੁਆਰੇ ਭੇਜਿਆ ਪਰ ਤੂੰ ਕੀ ਕਰ ਰਹੀ ਆ? ਉਹ ਕਹਿਣ ਲੱਗੀ ਮੈਂ ਮੂੰਹ ਦੇ ਨਾਲ ਰਾਮ ਰਾਮ ਜਪ ਰਹੀ ਹਾਂ। ਨਾਮਾ ਕਹੈ ਤਿਲੋਚਣਾ, ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਪਤੀ ਨੂੰ ਗੁਰੂ ਘਰੇ ਭੇਜਿਆ, ਮੈਂ ਹੱਥਾਂ ਨਾਲ ਕਿਰਤ ਕਰ ਰਹੀ ਹਾਂ। ਇਵੇਂ ਫਿਰ ਕਿਤੇ ਕਿਤੇ ਹੱਸਦੀ ਵੀ ਆ, ਕਿਤੇ ਕਿਤੇ ਰੋਣ ਲੱਗ ਜਾਂਦੀ ਆ। ਰਾਜਾ ਜਿਹੜਾ ਸਿਪਾਹੀ ਦੇ ਲਿਬਾਸ ਵਿੱਚ ਹੈ, ਉਹਨੇ ਮਾਤਾ ਨੂੰ ਪੁੱਛਿਆ, ਮਾਂ ਤੂੰ ਆਪਣੇ ਪਤੀ ਨੂੰ ਇਸ਼ਨਾਨ ਕਰਵਾ ਕੇ ਗੁਰਦੁਆਰੇ ਭੇਜਿਆ, ਚਰਖਾ ਵੀ ਕੱਤੀ ਜਾਂਦੀ ਆ, ਮੈਂ ਦੇਖੀ ਜਾਂਦਾ ਕਦੇ ਰੋਣ ਲੱਗ ਜਾਂਦੀ ਆ, ਕਦੇ ਹੱਸਣ ਲੱਗ ਜਾਂਦੀ ਆ, ਕਦੇ ਰਾਮ ਰਾਮ ਵੀ ਕਰਦੀ ਆ। ਕਹਿਣ ਲੱਗੀ ਹਾਂ ਮੈਂ ਆਪਣੇ ਪਤੀ ਨੂੰ ਰੋਜ਼ ਗੁਰਦੁਆਰੇ ਭੇਜਦੀ ਹਾਂ। ਕਿਉਂ? ਸੁਣੋ ਉਹ ਗੱਲ ਸਾਰੀ। ਜਦੋਂ ਦੀ ਮੈਂ ਵਿਆਹੀ ਆਈ ਹਾਂ ਅੱਜ ਤੱਕ ਮੈਂ ਆਪਣੇ ਪਤੀ ਦੀ ਕਮਾਈ ਨਹੀਂ ਖਾਧੀ, ਆਪਣੇ ਹੱਥੀਂ ਚਰਖਾ ਕੱਤ ਕੇ ਰੋਜ਼ ਆਪਣਾ ਸਾਰਾ ਦਿਨ ਬਤੀਤ ਕਰਦੀ ਹਾਂ। ਇਹਦੇ ਤੋਂ ਮੇਰਾ ਗੁਜ਼ਾਰਾ ਚੱਲਦਾ ਤੇ ਮੇਰੇ ਪਤੀ ਦਾ ਵੀ, ਆਪਣਾ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਇਹ ਚਰਖੇ ਤੋਂ ਕਰਦੀ ਹਾਂ। ਅੱਜ ਤੱਕ ਮੈਂ ਆਪਣੇ ਪਤੀ ਦੀ ਕਮਾਈ ਦਾ ਇੱਕ ਪੈਸਾ ਨਹੀਂ ਖਾਧਾ, ਕਿਉਂਕਿ ਜਦੋਂ ਦੀ ਮੈਂ ਇਹਦੇ ਲੜ ਲੱਗੀ ਹਾਂ ਮੇਰਾ ਫਰਜ਼ ਬਣਦਾ ਇਹਦੀ ਸੇਵਾ ਕਰਨਾ। ਫਿਰ ਉਹ ਰਾਜਾ ਪੁੱਛ ਰਿਹਾ ਵੀ ਤੂੰ simran ਕਿਉਂ ਕਰ ਰਹੀ ਆ? ਕਹਿਣ ਲੱਗੀ simran ਮੈਂ ਇਸ ਕਰਕੇ ਕਰਦੀ ਹਾਂ ਵੀ ਮੇਰੀ ਕਲਿਆਣ ਹੋ ਜਾਵੇ, ਇਹ ਮਹਾਂਪੁਰਖਾਂ ਨੇ ਮੈਨੂੰ ਦੱਸਿਆ ਸੀ। ਰਾਜੇ ਨੇ ਕਿਹਾ ਫਿਰ ਤੂੰ ਰੋਨੀ ਕਿਉਂ ਆ?
ਕਹਿਣ ਲੱਗੀ, ਮੈਂ ਇਸ ਕਰਕੇ ਰੋ ਰਹੀ ਹਾਂ, ਅੱਜ ਤੋਂ ਅੱਠਵੇਂ ਦਿਨ ਨੂੰ ਇਹ ਸ਼ਹਿਰ ਦਾ ਜਿਹੜਾ ਧਰਮਾਤਮਾ ਰਾਜਾ ਹੈ ਉਹਨੇ ਮਰ ਜਾਣਾ। ਜਦੋਂ ਇੰਨਾ ਸ਼ਬਦ ਸੁਣਿਆ, ਪੈਰਾਂ ਤੋਂ ਮਿੱਟੀ ਨਿਕਲ ਗਈ ਰਾਜੇ ਦੇ। ਰਾਜੇ ਨੇ ਕਿਹਾ, ਕਿਉਂ ਮਰ ਜਾਣਾ ਹੈ? ਕਹਿਣ ਲੱਗੀ, ਬਸ ਉਹਦੇ ਦਿਨ ਹੀ ਇੰਨੇ ਕੁ ਸੀ, ਉਹਦੇ ਦਿਨ ਹੀ ਇੰਨੇ ਕੁ ਸੀਗੇ। ਇਹ ਉਸ ਵੇਲੇ ਰਾਜੇ ਦਾ ਮਨ ਕੰਬਿਆ। ਰਾਜਾ ਪੁੱਛਦਾ, ਏਡੀ ਛੇਤੀ? ਵੀ ਰਾਜਾ ਤਾਂ ਬਿਮਾਰ ਵੀ ਨਹੀਂ। ਅੱਠ ਦਿਨਾਂ ਵਿੱਚ ਜਮ ਰਾਜਾ ਸਰਪ ਦਾ ਰੂਪ ਬਣ ਕੇ ਕਹਿਣ ਲੱਗੀ ਰਾਜੇ ਨੂੰ ਡੰਗੇਗਾ, ਉਹਦੀ ਮੌਤ ਹੋ ਜਾਵੇਗੀ। ਘਰੇ ਆਇਆ, ਰਾਣੀ ਨੂੰ ਕਹਿਣ ਲੱਗਾ, ਭਾਗਾਂ ਵਾਲੀਏ, ਅਜੇ ਕੱਲ੍ਹ ਸੰਤਾਂ ਦਾ ਸੰਗ ਹੋਇਆ ਤੇ ਅੱਠ ਦਿਨਾਂ ਤੱਕ ਮੌਤ ਵੀ ਆ ਜਾਣੀ ਹੈ। ਲੈ ਸੰਤਾਂ ਦੇ ਸੰਗ ਦਾ ਫਲ ਲੈ ਲੈ। ਕੱਲਾ ਸੰਤਾਂ ਨੇ ਸਿੱਖਿਆ ਦਿੱਤੀ ਸੀ, ਜੋ ਸੰਤਾਂ ਨੇ ਉਪਦੇਸ਼ ਦਿੱਤਾ ਸੀ, ਉਹ ਮੈਂ ਕਮਾ ਕੇ ਜਾਣਾ ਚਾਹੁੰਦਾ। ਅੱਠਵੇਂ ਦਿਨ ਮੈਂ ਮਰ ਜਾਣਾ। ਸੁਣਿਆ ਵੀ ਸੰਤਾਂ ਦੀ ਸ਼ਰਨ ਆਇਆ ਉਮਰ ਵੀ ਵੱਧ ਜਾਂਦੀ ਹੈ। ਉਹ ਮਾਤਾ ਨੇ ਮੈਨੂੰ ਦੱਸਿਆ। ਰਾਜਾ ਘਬਰਾਇਆ। ਰਾਣੀ ਕਹਿਣ ਲੱਗੀ, ਪਤੀ ਦੇਵ ਜੀ, ਰਾਜਨ ਕੋਈ ਚਿੰਤਾ ਨਾ ਕਰੋ, ਸੰਤਾਂ ਨੇ ਤੁਹਾਨੂੰ ਸਿੱਖਿਆ ਦਿੱਤੀ ਆ, ਘਰ ਆਏ ਦਾ ਆਦਰ ਕਰੋ, ਸਤਿਕਾਰ ਕਰੋ, ਦੁਸ਼ਮਣੀ ਵੀ ਆ ਜਾਵੇ ਉਹਦੇ ਵੀ ਪੈਰ ਚੁੰਮੋ। ਫਰੀਦਾ ਜੋ ਤੈ ਮਾਰਨ ਮੁੱਕੀਆਂ, ਤਿੰਨਾਂ ਨਾ ਮਾਰੇ ਘੁੰਮ, ਆਪ ਨੜੈ ਘਰ ਜਾਈਐ ਪੈਰ ਤਿਨਾਂ ਦੇ ਚੁੰਮ। ਇਹ ਦੂਜੀ ਸਿੱਖਿਆ, ਘਰ ਆਏ ਦੀ ਸੇਵਾ ਵੀ ਕਰੋ। ਸੰਤਾਂ ਦਾ ਬਚਨ ਯਾਦ ਆਇਆ ਕਿ ਅੱਠਵੇਂ ਦਿਨ ਫਿਰ ਉਹ ਸੱਪ ਨੇ ਵੀ ਆਉਣਾ ਸੀਗਾ। ਸਾਰੇ ਰਸਤੇ ਸਜਾਏ, ਸਾਰੇ ਰਾਹਾਂ ਤੇ ਅਤਰ ਫਲੇਲ ਚੰਦਨ ਦੀਆਂ ਲੱਕੜਾਂ ਗੱਡ ਦਿੱਤੀਆਂ, ਦੁੱਧ ਦੇ ਦੁਬੱਚੇ ਬਣਾ ਦਿੱਤੇ ਆ, ਚੁਬੱਚੇ ਜੋ ਬਣਾਏ ਆ ਵੀ ਸੱਪ ਨੇ ਆਉਣਾ। ਦੇਖੋ, ਜਿਹਨੂੰ ਡੰਗਣਾ ਆ ਕੇ ਮਾਰਨਾ, ਉਹਦਾ ਸਤਿਕਾਰ ਕਰ ਰਿਹਾ। ਜਦੋਂ ਅੱਠਵਾਂ ਦਿਨ ਆਇਆ ਤੇ ਉਹ ਜਮ ਜਿਹੜਾ ਸੀਗਾ ਸੱਪ ਦੇ ਰੂਪ ਵਿੱਚ ਰਾਜੇ ਨੂੰ ਡੰਗਣ ਲਈ ਆਇਆ। ਪਰ ਰਾਮ ਦੇ ਸੰਤਾਂ ਦੀ ਸਿੱਖਿਆ ਨੇ ਇਹ ਰਾਜੇ ਨੂੰ ਮਰਨ ਨਹੀਂ ਦਿੱਤਾ। ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਪ੍ਰਭ ਭਾਵੈ ਤਾਂ ਹਰ ਗੁਣ ਭਾਖੈ, ਪ੍ਰਭ ਭਾਵੈ ਤਾਂ ਪਤਿਤ ਉਧਾਰੈ। ਆਇਆ ਜਮ ਦਾ ਰੂਪ ਸੱਪ, ਜਦੋਂ ਚੰਦਨ ਸੁਗੰਧੀਆਂ ਬਾਗ ਬਗੀਚੇ ਆਦਰ ਮਾਣ ਦੇਖਿਆ, ਬੜਾ ਸੋਚਿਆ ਵੀ ਮੇਰਾ ਇੰਨਾ ਆਦਰ ਕੀਤਾ, ਆਪਣੇ ਦੁਸ਼ਮਣ ਦਾ ਇੰਨਾ ਸਤਿਕਾਰ। ਕਹਿੰਦੇ ਇੰਨਾ ਪ੍ਰਸੰਨ ਹੋਇਆ, ਮਨ 'ਚ ਸੋਚਿਆ ਧਰਮ ਰਾਜੇ ਦੀ ਹੈ ਤਾਂ ਪ੍ਰੇਰਨਾ, ਹੁਕਮ ਆ, ਮਾਰਨਾ ਜ਼ਰੂਰ ਆ, ਪਰ ਆਪਣੀ ਉਮਰ ਵੀ ਇਹਨੂੰ ਦੇ ਕੇ ਜਾਊਂਗਾ। ਜਦੋਂ ਆਇਆ ਪ੍ਰਸੰਨ ਹੋਇਆ ਤੇ ਰਾਜੇ ਦੇ ਨਜ਼ਦੀਕ ਆ ਕੇ ਕਹਿਣ ਲੱਗਾ, ਰਾਜਨ ਮੈਂ ਤੈਨੂੰ ਮਾਰਨ ਆਇਆ, ਪਰ ਮੈਂ ਤੇਰੀ ਸੇਵਾ ਤੋਂ ਸੰਤੁਸ਼ਟ ਹਾਂ, ਬੜਾ ਖੁਸ਼ ਹਾਂ। ਫਿਰ ਉਹ ਰਾਜਾ ਦਾ ਕਹਿਣ ਲੱਗਾ ਵੀ ਕੋਈ ਗੱਲ ਨਹੀਂ, ਜੇ ਤੇਰਾ ਵੀ ਹੁਕਮ ਆ, ਧਰਮ ਰਾਜ ਨੇ ਤੇਰੀ ਡਿਊਟੀ ਲਾਈ ਆ, ਤੂੰ ਨਿਭਾ ਭਾਈ। ਕਹਿੰਦਾ ਹੁਕਮ ਮੈਂ ਮੋੜ ਨਹੀਂ ਸਕਦਾ, ਮਾਰੂੰਗਾ ਜ਼ਰੂਰ, ਪਰ ਤੇਰੇ ਤੇ ਇੰਨਾ ਖੁਸ਼ ਹਾਂ, ਨਾਲ ਤੈਨੂੰ ਆਪਣੀ ਉਮਰ ਵੀ ਦੇ ਕੇ ਜਾਵਾਂਗਾ। ਰਾਜੇ ਨੇ ਕਿਹਾ ਵੀ ਇਹ ਤੇਰੀ ਮਰਜ਼ੀ ਆ, ਮੈਂ ਤਾਂ santa de bachan ਕਮਾਏ ਆ, ਤੂੰ ਮੇਰਾ ਮਹਿਮਾਨ ਆ, ਤੇਰੀ ਸੇਵਾ ਕਰਨੀ ਮੇਰਾ ਫਰਜ਼ ਸੀ। ਦੱਸਦੇ ਆ ਸਾਖੀ ਵਾਲੇ ਇਤਿਹਾਸਕਾਰ ਵੀ ਉਹਨੇ ਡੰਗ ਮਾਰਿਆ, ਰਾਜਾ ਮਰ ਗਿਆ।
ਉਸੇ ਟਾਈਮ ਪੰਜ ਸਾਲ ਦੀ ਜਿਹੜੀ ਉਮਰ ਸੀ ਆਪਣੀ ਰਾਜੇ ਨੂੰ ਦੇ ਦਿੱਤੀ ਹੈ। ਐਵੇਂ ਫਿਰ ਗੁਰਮੁਖੋ ਆਪਣੀ ਉਮਰ ਦੇ ਪੰਜ ਸਾਲ ਦੇ ਦਿੱਤੇ ਆ। ਕਹਿੰਦੇ ਆ ਵੀ ਰਾਜੇ ਦੀ ਜਿਹੜੀ ਉਮਰ ਸੀ ਉਹ ਪੰਜ ਸਾਲ ਹੋਰ ਕਰ ਦਿੱਤੀ ਆ। ਤੇ ਉਹ ਰਾਜਾ ਬੜਾ ਖੁਸ਼ ਹੋਇਆ। ਉਹਨੇ ਜਾਣ ਸਮੇਂ ਵੀ ਉਹਦਾ ਸਵਾਗਤ ਕੀਤਾ। ਕਹਿੰਦਾ ਹੁਣ ਤੂੰ ਮੇਰਾ ਦੁਬਾਰਾ ਸਵਾਗਤ ਕੀਤਾ, ਮੈਂ ਤੈਨੂੰ ਇੱਕ ਹੋਰ ਗੁਣ ਦੇ ਕੇ ਜਾਣਾ। ਉਹ ਕਿਹੜਾ ਗੁਣ? ਕਿ ਤੈਨੂੰ ਸਾਰੇ ਜਾਨਵਰਾਂ ਦੀ ਬੋਲੀ ਸਮਝ ਲੱਗੇਗੀ ਅੱਜ ਤੋਂ ਬਾਅਦ। ਚਿੜੀਆਂ ਕੀ ਬੋਲਦੀਆਂ ਨੇ, ਕਾਂ ਬੋਲਦੇ ਆ, ਕਬੂਤਰ ਬੋਲਦੇ ਆ, ਸਾਨੂੰ ਸਮਝ ਨਹੀਂ ਨਾ ਆਉਂਦੀ ਸਾਧ ਸੰਗਤ ਜੀ। ਪਰ ਉਹਨੇ ਕਿਹਾ ਵੀ ਤੈਨੂੰ ਹਰੇਕ ਜਾਨਵਰ ਦੀ ਸਮਝ ਆਇਆ ਕਰੂਗੀ ਵੀ ਇਹ ਕੀ ਬੋਲ ਰਿਹਾ। ਰਾਜਾ ਬੜਾ ਪ੍ਰਸੰਨ ਹੋਇਆ। ਫਿਰ ਦੂਜੇ ਦਿਨ ਅੰਮ੍ਰਿਤ ਵੇਲੇ ਜਾਗਿਆ, ਸਮਾਧੀ ਲਗਾਈ ਆ, ਬੰਦਗੀ ਕੀਤੀ ਆ, ਮਨ ਜੁੜਿਆ ਵੀ ਦੋ ਗੁਣ ਸੰਤਾਂ ਦੇ ਦਿੱਤੇ ਪਰਪੱਕ ਹੋ ਗਿਆ। ਪਰ ਸੰਤਾਂ ਨੇ ਕਿਹਾ ਸੀ ਬੇਹਾ ਭੋਜਨ ਨਹੀਂ ਖਾਣਾ। ਇਉਂ ਕਰਦਾ ਵੀ ਖਾ ਕੇ ਵੇਖਣਾ ਵੀ ਹੁੰਦਾ ਕੀ ਇਹਦੇ ਨਾਲ, ਵੀ ਲੜਾਈ ਹੁੰਦੀ ਆ ਕਿ ਨਹੀਂ। ਤੀਜਾ ਬਚਨ ਮਹਾਂਪੁਰਖਾਂ ਦਾ ਰਾਜੇ ਨੇ ਲਾ ਦਿੱਤਾ। ਘਰ ਵਾਲੀ ਨੂੰ ਕਹਿੰਦਾ ਮੇਰੇ ਵਾਸਤੇ ਬਹਿਆ ਭੋਜਨ ਲਿਆ। ਕਹਿੰਦੀ ਸੰਤਾਂ ਦਾ ਹੁਕਮ ਨਹੀਂ। ਕਹਿੰਦਾ ਨਹੀਂ, ਅੱਜ ਖਾ ਕੇ ਦੇਖਣਾ ਹੀ ਆ। ਦੋ ਗੱਲਾਂ ਸੰਤਾਂ ਦੀਆਂ ਸੱਚੀਆਂ ਹੋ ਗਈਆਂ, ਤੀਜੀ ਪਰਤਾ ਕੇ ਦੇਖਣੀ ਆ, ਉਲਟ ਚੱਲਣਾ। ਪਤਨੀ ਕਹਿਣ ਲੱਗੀ ਨਹੀਂ ਜੀ, ਸੰਤਾਂ ਦੇ ਬਚਨਾਂ ਤੋਂ ਉਲਟ ਨਾ ਚੱਲੋ। ਕਿਹਾ ਨਹੀਂ, ਤੂੰ ਅੱਜ ਬੇਹਾ ਭੋਜਨ ਖਵਾ, ਇਹੋ ਜਿਹੀ ਕਿੱਡੀ ਕੁ ਗੱਲ ਆ ਵੀ ਤੂੰ ਮੇਰੇ ਨਾਲ ਲੜ ਪਵੇਂਗੀ, ਜੇ ਲੜ ਵੀ ਪਈ ਮੈਂ ਤੈਨੂੰ ਮਨਾ ਲੂੰਗਾ। ਕਹਿੰਦੇ ਬੇਹਾ ਭੋਜਨ ਖਾਧਾ। ਰਾਜੇ ਦਾ ਨੇਮ ਸੀ ਪਹਿਲੇ ਛਕਣ ਤੋਂ ਜਾਨਵਰਾਂ ਨੂੰ ਪਾਉਣਾ। ਇੱਕ ਬੁਰਕੀ ਤੋੜ ਕੇ ਜਾਨਵਰਾਂ ਨੂੰ ਪਾਈ ਆ, ਉਹ ਕੀੜੀਆਂ ਨੇ ਖਾਧੀ ਆ, ਕੁੱਤੇ ਕਾਂ ਨੇ ਲੈ ਲਈ ਆ। ਉਹਨਾਂ ਨੇ ਗਾਲਾਂ ਕੱਢੀਆਂ ਵੀ ਰਾਜੇ ਨੂੰ ਆਖਿਆ ਵੀ ਰੋਜ਼ ਸਾਨੂੰ ਘਿਓ ਨਾਲ ਭਿੱਜਿਆ ਹੋਇਆ ਭੋਜਨ ਪਾਉਂਦਾ, ਅੱਜ ਦੁਸ਼ਟ ਸਾਨੂੰ ਸੁੱਕਾ ਭੋਜਨ ਹੀ ਪਾਈ ਜਾਂਦਾ। ਰਾਜਾ ਹੱਸ ਪਿਆ, ਕਹਿੰਦਾ ਮੈਨੂੰ ਗਾਲਾਂ ਕੱਢਦੇ ਆ। ਹੁਣ ਰਾਣੀ ਨੇ ਪੁੱਛਿਆ ਵੀ ਤੂੰ ਹੱਸਿਆ ਕਿਉਂ? ਉਹਨੇ ਕਿਹਾ ਮੈਂ ਤਾਂ ਵੈਸੇ ਹੀ ਹੱਸਿਆ, ਕਿਉਂਕਿ ਗੁਣ ਦੇਣ ਵਾਲੇ ਉਹ ਨਾਗ ਨੇ ਕਿਹਾ ਸੀ ਵੀ ਇਹ ਗੁਣ ਦੱਸਣਾ ਨਹੀਂ ਕਿਸੇ ਨੂੰ, ਜੇ ਤੂੰ ਦੱਸ ਦਵੇਂਗਾ ਵੀ ਤੈਨੂੰ ਪੰਛੀਆਂ ਦੀ ਆਵਾਜ਼ ਸਮਝ ਆਉਂਦੀ ਆ, ਤੇਰੀ ਮੌਤ ਹੋ ਜਾਵੇਗੀ। ਕਹਿੰਦਾ ਨਹੀਂ ਜੀ, ਮੈਂ ਤਾਂ ਵੈਸੇ ਹੀ ਹੱਸਿਆ। ਕਹਿੰਦੀ ਹੱਸਣ ਦਾ ਕੋਈ ਕਾਰਨ ਤਾਂ ਹੁੰਦਾ ਨਾ, ਵੀ ਇਹ ਜਿੱਦ ਕੀਤੀ। ਕਹਿੰਦੇ ਨੇ ਜੋਗੀ ਹੱਠ, ਇਸਤਰੀ ਹੱਠ, ਬੱਚੇ ਦਾ ਹੱਠ ਪ੍ਰਬਲ ਹੁੰਦਾ। ਤੇ ਹੁਣ ਉਹ ਬੀਬੀ ਨੇ, ਰਾਣੀ ਨੇ ਜਿੱਦ ਕੀਤੀ ਇਸਤਰੀ ਨੇ। ਕਹਿੰਦੀ ਰਾਜਨ ਦੱਸੋ ਹੱਸੇ ਤਾਂ ਹੱਸੇ ਕਿਉਂ? ਉਹ ਕਹਿ ਰਿਹਾ ਵੈਸੇ ਹੀ ਹੱਸਿਆ। ਕਹਿੰਦੀ ਨਹੀਂ ਦੱਸ ਦੇ, ਨਹੀਂ ਤਾਂ ਫਾਹਾ ਲੈ ਕੇ ਮਰ ਜਾਵਾਂਗੀ। ਬੜਾ ਜ਼ੋਰ ਲਾਇਆ, ਲੋਕਾਂ ਨੇ ਸਮਝਾਇਆ ਵੀ ਤੁਹਾਡੇ ਘਰ ਵਿੱਚ ਇੰਨਾ ਵਿਵਾਦ ਹੋ ਗਿਆ, ਅੰਮ੍ਰਿਤ ਵੇਲੇ ਤੁਹਾਡਾ ਜਾਗਣਾ, ਸੰਤਾਂ ਦਾ ਸੰਗ, ਪਰ ਘਰ 'ਚ ਲੜਾਈ ਸ਼ੋਭਾ ਨਹੀਂ ਦਿੰਦੀ। ਕਹਿੰਦੀ ਨਹੀਂ ਜੀ, ਮੈਨੂੰ ਦੱਸਿਆ ਨਹੀਂ ਤੇ ਮੈਂ ਮਰ ਜਾਵਾਂਗੀ, ਦੱਸ ਦੇ। ਜੇ ਤੂੰ ਮੇਰੇ ਕੋਲ ਛਪਾਇਆ ਫਿਰ ਮੈਂ ਤੇਰਾ ਅੱਧਾ ਅੰਗ ਕਾਹਦਾ, ਅਰਧਾਂਗਣੀ ਕਾਹਦੀ ਆ, ਤੂੰ ਮੇਰੇ ਕੋਲੋਂ ਗੱਲ ਲੁਕਾਈ ਜਾਂਦਾ। ਇਸ ਕਰਕੇ ਗੁਰਮੁਖ ਪਿਆਰਿਓ, ਫਿਰ ਉਹ ਵਾਰ-ਵਾਰ ਜਦੋਂ ਕਲੇਸ਼ ਪੈਣ ਲੱਗ ਗਿਆ, ਪਤਨੀ ਨੇ ਬਹੁਤ ਇਸ ਤਰ੍ਹਾਂ ਜਿੱਦ ਕੀਤੀ ਆ, ਕਹਿੰਦੀ ਮੈਂ ਤਾਂ ਫਾਹਾ ਹੀ ਲਵਾਂਗੀ। ਰਾਣੀ ਕਹਿੰਦੀ ਸੰਤਾਂ ਦਾ ਬਚਨ ਯਾਦ ਆਇਆ ਵੀ ਜੇ ਗੁਰਮਤਿ ਵਿੱਚ ਪਤਨੀ ਸਾਥ ਦੇਵੇ ਕਹਿਣਾ ਮੰਨਣਾ, ਜਿੱਦ ਕਰੇ ਤੇ ਤਾੜ ਨਾ ਕਰਨੀ। ਉਸੇ ਵੇਲੇ ਉਹਨੂੰ ਕਹਿਣ ਲੱਗਾ ਕਿ ਤੈਨੂੰ ਤਾਂ ਮੈਂ ਮਾਰ ਦਿਆਂਗਾ। ਉਹ ਕਹਿੰਦੀ ਮੈਂ ਪਹਿਲਾਂ ਹੀ ਮਰਨ ਨੂੰ ਤਿਆਰ। ਕਹਿਣ ਲੱਗਾ ਚੰਗਾ ਫਿਰ ਜੇ ਤੂੰ ਜ਼ਰੂਰੀ ਸੁਣਨਾ ਨਾ ਤੇ ਤੈਨੂੰ ਸੁਣਾਉਣ ਨਾਲ ਮੇਰੀ ਮੌਤ ਹੋਵੇਗੀ, ਚੱਲ ਫਿਰ ਦਰਿਆ ਦੇ ਕਿਨਾਰੇ ਤੇ ਉੱਥੇ ਮੈਨੂੰ ਧੱਕਾ ਦੇ ਦੇਵੀਂ, ਤੈਨੂੰ ਸੁਣਾ ਕੇ ਮੈਂ ਮਰ ਜਾਵਾਂਗਾ। ਕਹਿੰਦੀ ਮੈਂ ਸੁਣਨਾ ਜ਼ਰੂਰ ਆ ਵੀ ਤੂੰ ਹੱਸਿਆ ਕਿਉਂ ਸੀ, ਕਾਰਨ ਕੀ ਆ। ਦਰਿਆ ਦੇ ਕਿਨਾਰੇ ਚਲੇ ਗਏ। ਰਸਤੇ ਵਿੱਚ ਜਾ ਕੇ ਇੱਕ ਜਗ੍ਹਾ ਤੇ ਰਹਿਣ ਬਸੇਰਾ ਕੀਤਾ। ਸਾਰੀ ਰਾਤ ਇਹੋ ਹੀ ਗੱਲਾਂ ਕਰਦਾ ਰਿਹਾ, ਤੂੰ ਨਾ ਪੁੱਛ ਮੇਰੀ ਮੌਤ ਹੋ ਜਾਣੀ ਆ, ਭਾਵ ਕਿ ਤੂੰ ਵਿਧਵਾ ਹੋ ਜਾਵੇਂਗੀ। ਕਹਿੰਦੀ ਨਹੀਂ ਪੁੱਛਣਾ ਜ਼ਰੂਰੀ ਆ ਵੀ ਐਵੇਂ ਕਿਵੇਂ ਬੰਦਾ ਮਰ ਜਾਊਗਾ। ਰਾਤ ਰਹੇ, ਦਿਨ ਚੜ੍ਹਿਆ, ਦਰਿਆ ਦੇ ਕਿਨਾਰੇ ਲੱਗੇ ਤੁਰਨ। ਸਵੇਰ ਦਾ ਸਮਾਂ ਸੀਗਾ, ਇੱਕ ਬੱਕਰੀਆਂ ਚਰਾਉਣ ਵਾਲਾ ਆ ਗਿਆ ਜੀ ਉੱਥੇ। ਬੱਕਰੀਆਂ ਲਿਆਂਦੀਆਂ ਖੂਹ ਤੇ, ਹਰਾ ਹਰਾ ਘਾਹ ਬੱਕਰੀਆਂ ਨੇ ਖਾਧਾ, ਬੜੀਆਂ ਖੁਸ਼ ਹੋਈਆਂ। ਪਰ ਖੂਹ ਦੇ ਨਜ਼ਦੀਕ ਕੁਛ ਮਿੱਟੀ ਨਾਲ ਤਾੜਿਆ ਹੋਇਆ ਘਾਹ ਇੱਕ ਬੱਕਰੀ ਨੇ ਨਹੀਂ ਖਾਧਾ। ਉਹ ਬੱਕਰੀ ਆਪਣੇ ਬੱਕਰੇ ਨੂੰ ਕਹਿ ਰਹੀ ਆ, ਰਾਜੇ ਨੂੰ ਸਮਝ ਆ ਰਹੀ ਆ ਵੀ ਜਿਹੜਾ ਖੂਹ ਦੇ ਵਿਚਕਾਰ ਇੱਟਾਂ ਦੇ ਵਿੱਚ ਹਰਾ ਹਰਾ ਘਾਹ, ਇਹ ਮੈਨੂੰ ਲਿਆ ਕੇ ਦੇ। ਹੁਣ ਬੱਕਰੇ ਨੇ ਸੋਚਿਆ ਬੱਕਰੀ ਜਿੱਦ ਪੈ ਗਈ ਆ। ਬੱਕਰਾ ਖੂਹ ਵਿੱਚ ਲੱਗਾ ਲਟਕਣ, ਪਿਛਲੀਆਂ ਲੱਤਾਂ ਲੱਗੀਆਂ ਥੱਲੇ, ਜਦੋਂ ਚੁੱਕੀਆਂ ਤੇ ਉੱਪਰ ਨੂੰ ਉਸੇ ਵੇਲੇ ਬਾਹਰ ਆ ਗਿਆ ਤੇ ਕਹਿਣ ਲੱਗਾ ਇਹ ਘਾਹ ਬੜਾ ਮੁਸ਼ਕਲ ਆ, ਮੈਂ ਮਰ ਜੂੰਗਾ। ਬੱਕਰੀ ਕਹਿੰਦੀ ਮੈਂ ਤਾਂ ਖਾਣਾ ਹੀ ਇਹ ਆ, ਇਹ ਚਿੱਕੜ ਮੈਂ ਲਿਬੜਿਆ ਹੋਇਆ, ਮੈਂ ਘਾਹ ਨਹੀਂ ਖਾਣਾ, ਖੂਹ ਵਾਲਾ ਖਾਣਾ। ਉਸੇ ਵੇਲੇ ਬਹੁਤਾ ਕਿਹਾ, ਕਹਿੰਦੀ ਕਿ ਮੈਂ ਮਰ ਜਾਵਾਂਗੀ। ਤੇ ਬੱਕਰੇ ਨੇ ਜ਼ੋਰ ਨਾਲ ਸਿੰਗ ਮਾਰੇ ਉਹ ਬੱਕਰੀ ਨੂੰ ਤੇ ਕਿਹਾ ਕਹਿਣਾ ਨਹੀਂ ਮੰਨਦੀ ਤੂੰ, ਇਹੀ ਘਾਹ ਖਾਣਾ ਪਵੇਗਾ, ਮੈਨੂੰ ਮਾਰਨਾ ਚਾਹੁੰਦੀ ਆ। ਜਦੋਂ ਜ਼ੋਰ ਦੇ ਨਾਲ ਸਿੰਗ ਤੇ ਲੱਤਾਂ ਮਾਰੀਆਂ, ਉਹਨੇ ਕਿਹਾ ਚੰਗਾ ਮੈਂ ਇਹੋ ਹੀ ਖਾ ਲੈਂਦੀ ਹਾਂ। ਫਿਰ ਜਿਵੇਂ ਬੱਕਰਾ ਬੱਕਰੀ ਨੂੰ ਆਪਣੀ ਮੱਤ ਦੇ ਸਕਦਾ, ਫਿਰ ਰਾਜੇ ਨੇ ਉਹਨਾਂ ਦੀ ਸਾਰੀ ਭਾਸ਼ਾ ਸਮਝੀ ਆ ਵੀ ਮੈਂ ਆਪਣੀ ਰਾਣੀ ਨੂੰ ਕਿਉਂ ਨਹੀਂ ਸਮਝਾ ਸਕਦਾ। ਮਹਾਂਪੁਰਖਾਂ ਨੇ ਆਖਿਆ ਸੀ ਤਾੜਨਾ ਕਰਨੀ ਹੈ। ਕਿਰਪਾਨ ਕੱਢ ਲਈ ਰਾਜੇ ਨੇ, ਕਹਿਣ ਲੱਗਾ ਤੇਰੇ ਦੋ ਟੋਟੇ ਕਰ ਦੇਵਾਂਗਾ ਜੇ ਤੂੰ ਨਹੀਂ ਮੰਨਦੀ। ਹੁਣ ਦੁਬਾਰਾ ਪੁੱਛੇਂਗੀ ਮੈਂ ਕਿਉਂ ਹੱਸਿਆ ਸੀ। ਉਹ ਡਰ ਗਈ, ਉਹ ਕਹਿਣ ਲੱਗੀ ਜੀ ਮੈਂ ਦੁਬਾਰਾ ਪੁੱਛਦੀ ਨਹੀਂ, ਮੈਂ ਨਹੀਂ ਹੁਣ ਪੁੱਛਦੀ ਅੱਜ ਤੋਂ ਬਾਅਦ। ਰਾਜਾ ਤੀਸਰਾ ਜਿਹੜਾ ਬਚਨ ਸੀ ਸੰਤਾਂ ਦਾ, ਉਹਦੇ ਕਰਕੇ ਏਡੀ ਵੱਡੀ ਘਟਨਾ ਤੋਂ ਵੀ ਬਚ ਗਿਆ। ਸੋ ਸੰਤਾਂ ਨੇ ਚਾਰ ਗੁਣ ਦਿੱਤੇ ਸੀ: ਅੰਮ੍ਰਿਤ ਵੇਲੇ ਜਾਗਣਾ, ਪਾਠ ਕਰਨਾ, ਅਤਿਥੀ ਦੀ ਸੇਵਾ ਕਰਨੀ, ਬੇਹਾ ਭੋਜਨ ਨਹੀਂ ਖਾਣਾ। ਚੌਥੀ ਗੱਲ, ਗੁਰਮਤਿ ਵਿੱਚ ਪਤਨੀ ਸਾਥ ਦੇਵੇ ਠੀਕ, ਪਰ ਜੇ ਜਿੱਦ ਕਰੇ ਫਿਰ ਤਾੜਨਾ ਵੀ ਕਰਨੀ ਹੈ। ਇਸ ਕਰਕੇ ਗੁਰਮੁਖ ਪਿਆਰਿਓ, ਇਹ santa de bachan ਕਰਕੇ ਰਾਜੇ ਦੀ ਜ਼ਿੰਦਗੀ ਵਿੱਚ ਬਹੁਤ ਵੱਡਾ ਬਦਲਾਅ ਆ ਗਿਆ। ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ।
ਹੁਣ ਕੁਝ ਬੀਬੀਆਂ ਹਨ ਜਿਹੜੀਆਂ ਘਰ ਵਿੱਚ ਜਿੱਦ ਕਰਦੀਆਂ ਨੇ, ਲੜਾਈ ਹੁੰਦੀ ਆ। ਇਸ ਕਰਕੇ ਇਹ ਸੰਤਾਂ ਦੇ ਚਾਰ ਬਚਨ ਸੀ, ਜੇ ਤੁਸੀਂ ਵੀ ਕਮਾ ਲਓਗੇ, ਜਿਹੜੇ ਬਾਬਾ ਨੰਦ ਸਿੰਘ ਜੀ ਵੀ ਕਰਦੇ ਰਹੇ ਆ, ਕਿ ਅੰਮ੍ਰਿਤ ਵੇਲੇ ਬੰਦੇ ਨੂੰ ਜਾਗਣਾ ਚਾਹੀਦਾ, ਨਿਤਨੇਮ ਦਾ ਪਿੰਨਾ ਵੱਡਾ ਕਰਨਾ ਚਾਹੀਦਾ, ਰੋਜ਼ ਨਿਤਨੇਮ ਕਰਨਾ, ਆਏ mehman di sewa ਕਰਨੀ ਚਾਹੀਦੀ ਆ, ਬੇਹਾ ਭੋਜਨ ਨਹੀਂ ਛਕਣਾ ਚਾਹੀਦਾ, ਗੁਰਮਤਿ ਵਿੱਚ ਪਤਨੀ ਸਾਥ ਦੇਵੇ, ਗ੍ਰਹਿਸਥ ਜੀਵਨ ਚੰਗਾ ਨਿਭਦਾ। ਇਹ ਬੇਹਾ ਭੋਜਨ ਜਿਹੜਾ ਨਹੀਂ ਛਕਣਾ, ਇਹਦੇ ਪਿੱਛੇ ਸੰਤਾਂ ਦਾ ਬਹੁਤ ਵੱਡਾ ਰਹੱਸ ਆ, ਕਿਉਂਕਿ ਕੁਝ ਗੱਲਾਂ ਸਾਨੂੰ ਬਾਅਦ ਵਿੱਚ ਜਾ ਕੇ ਸਮਝ ਲੱਗਦੀਆਂ ਨੇ। ਇਸ ਕਰਕੇ ਗੁਰਮੁਖ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਜਿਹੜੇ ਹਨ ਉਹ ਰਹਿਮਤ ਕਰ ਦਿੰਦੇ ਆ, ਸੰਤ ਸਹਾਈ ਰਾਮ ਕੇ। ਹੁਣ ਇਹ ਦੇਖਣ ਵਾਲੀ ਗੱਲ ਆ ਵੀ ਬਹੁਤ ਲੋਕ ਆ ਜਿਹੜੇ ਅੰਮ੍ਰਿਤਧਾਰੀ ਜ਼ਰੂਰ ਨੇ, ਅੰਮ੍ਰਿਤ ਵੇਲੇ ਜਾਗਦੇ ਨੇ। ਫਿਰ ਚਾਰ ਸਿੱਖਿਆਵਾਂ ਮਹਾਂਪੁਰਖਾਂ ਦੀਆਂ ਦਿੱਤੀਆਂ ਰਾਜੇ ਦੇ ਜੀਵਨ ਵਿੱਚ ਆਈਆਂ। ਰਾਜਾ ਆਪਣੀ ਪਤਨੀ ਨੂੰ ਕਹਿ ਰਿਹਾ, ਭੋਲੀਏ, ਇਹ ਜੋ ਵੀ ਅੱਜ ਤੂੰ ਮੇਰੇ ਗੁਣਾਂ ਨੂੰ ਦੇਖ ਰਹੀ ਆ, ਇਹ ਸਾਰੀਆਂ ਸਿੱਖਿਆਵਾਂ ਮਹਾਂਪੁਰਖਾਂ ਦੀਆਂ ਦਿੱਤੀਆਂ ਨੇ, ਉਹਨਾਂ ਦੀਆਂ ਬਖਸ਼ਿਸ਼ਾਂ ਨੇ। ਇਸ ਕਰਕੇ ਇਹਨਾਂ ਗੁਣਾਂ ਨੂੰ ਵੇਖ ਲਾ, ਮੈਂ ਮੌਤ ਤੋਂ ਵੀ ਬਚ ਗਿਆ ਤੇ ਤੂੰ ਵੀ ਸੰਤਾਂ ਦਾ ਸੰਗ ਕਰਿਆ ਕਰ। ਰਾਮ ਦੇ ਸੰਤਾਂ ਨੇ ਰਾਮ ਵੱਲ ਪ੍ਰੇਰਿਆ ਹੈ, ਆਪਣੇ ਵੱਲ ਨਹੀਂ ਪ੍ਰੇਰਿਆ। ਰਾਮ ਦੇ ਸੰਤਾਂ ਨੇ ਜਿਹੜੇ ਹਨ ਵਾਹਿਗੁਰੂ ਪਰਮੇਸ਼ਰ ਦੇ, ਉਹਨਾਂ ਨੇ ਰਾਮ ਵੱਲ ਪ੍ਰੇਰਿਆ, ਸੰਸਾਰ ਵੱਲ ਨਹੀਂ। ਅਤੇ ਜਦੋਂ ਬੰਦੇ ਦੀ ਅਵਸਥਾ ਉੱਚੀ ਹੋ ਜਾਂਦੀ ਆ, ਉਦੋਂ ਫਿਰ ਸੰਸਾਰ ਵੀ ਉਹ ਰਾਮ ਦਾ ਹੀ ਰੂਪ ਪ੍ਰਤੀਤ ਹੁੰਦਾ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ। ਜਿਵੇਂ ਸੂਰਜ ਦੀਆਂ ਕਿਰਨਾਂ ਸੂਰਜ ਤੋਂ ਆ ਰਹੀਆਂ ਨੇ, ਕਿੱਥੇ ਜਾਂਦੀਆਂ ਨੇ? ਸੂਰਜ ਵਿੱਚ ਹੀ ਸਿਮਟ ਜਾਂਦੀਆਂ ਨੇ। ਇਸ ਕਰਕੇ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਬ੍ਰਹਮ ਦੀਸੈ ਬ੍ਰਹਮ ਸੁਣੀਐ, ਏਕ ਏਕ ਬਖਾਣੀਐ। ਆਤਮ ਪਸਾਰਾ ਕਰਨ ਹਾਰਾ, ਪ੍ਰਭ ਬਿਨਾ ਨਹੀਂ ਜਾਣੀਐ। ਗੁਰਮੁਖ ਪਿਆਰਿਓ, ਤਾਂ ਰੱਬ ਤੋਂ ਬਿਨਾ ਕੋਈ ਚੀਜ਼ ਦੇ ਦਰਸ਼ਨ ਫਿਰ ਭਗਤਾਂ ਨੂੰ ਹੁੰਦੇ ਹੀ ਨਹੀਂ। ਆਪ ਕਰਤਾ ਆਪ ਭੁਗਤਾ ਆਪ ਕਾਰਨ ਕੀਆ, ਬਿਨਵੰਤ ਨਾਨਕ ਸੇਈ ਜਾਣੇਹ ਜਿਨੀ ਹਰ ਰਸ ਪੀਆ। ਜਲ ਚੋਂ ਤਰੰਗਾਂ ਉੱਠਦੀਆਂ ਨੇ, ਜਲ 'ਚ ਹੀ ਸਮਾ ਜਾਂਦੀਆਂ ਨੇ। ਆਪਾਂ ਪਰਮਾਤਮਾ ਤੋਂ ਵਿਛੜੇ ਹਾਂ। ਕਹਿੰਦੇ ਆ simran ਕਰਨਾ ਜ਼ਰੂਰੀ ਆ। simran ਦਾ ਅਰਥ ਹੈ ਸਿਮਰਤੀ, simran ਦਾ ਅਰਥ ਹੈ ਸਿਮਰਨਾ, ਭੁੱਲੀ ਹੋਈ ਚੀਜ਼ ਨੂੰ ਯਾਦ ਕਰਨਾ। ਕਿਹਨੂੰ ਭੁੱਲੇ ਆਪਾਂ? ਪਰਮਾਤਮਾ ਨੂੰ ਹੀ ਭੁੱਲੇ ਆ ਨਾ। ਇਸ ਕਰਕੇ ਸਾਹਿਬ ਜੀ ਕਹਿੰਦੇ ਆ, ਭੂਲ ਗਏ ਅਗਿਆਨ ਤੇ ਆਪਣੋ ਆਤਮ ਰੂਪ, ਤਾਹੀ ਕੋ ਫਿਰ ਜਾਣਬੋ ਗਿਆਨ ਕਹਿਤ ਕਵੀ ਰੂਪ। ਉਹਨੂੰ ਯਾਦ ਕਰਨਾ ਜਿਹਨੂੰ ਭੁੱਲੇ ਹੋਏ ਆ।
ਉਹਦੀ ਯਾਦ ਜਦੋਂ ਸਾਡੀ ਯਾਦਾਸ਼ਤ ਬਣ ਜਾਵੇਗੀ, ਸਿਮਰਤੀ ਬਣ ਜਾਵੇਗੀ, ਫਿਰ ਸਵਾਸ ਸਵਾਸ simran ਹੋ ਜਾਵੇਗਾ। ਇਸ ਕਰਕੇ ਕਿਹਾ ਜਾਂਦਾ, ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। baba nand singh ji ਦੇ ਬਚਨ ਆ ਕਿ ਧੁਰੋਂ ਦਰਗਾਹੋਂ ਬਖਸ਼ੇ ਹੋਏ ਦੀ ਸੰਗਤ ਮਿਲ ਜਾਵੇ, ਬੰਦੇ ਦੀ ਕਿਸਮਤ ਖੁੱਲ੍ਹ ਜਾਂਦੀ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਇਹ ਸੁੱਖ ਦੀ ਸੇਜਾ ਸਾਨੂੰ ਨਸੀਬ ਹੋਵੇ। ਮੇਰੀ ਸੇਜੜੀਐ ਆਡੰਬਰ ਬਣਿਆ, ਮਨ ਅਨੰਦ ਭਇਆ ਪ੍ਰਭ ਆਵਤ ਸੁਣਿਆ। ਗੁਰੂ ਮਹਾਰਾਜ ਮਿਹਰਮਤ ਕਰਨ, ਤਰਸ ਕਰਨ। ਆਓ ਜੀ ਸਰਬੱਤ ਦੇ ਭਲੇ ਦੀ ਕਰੀਏ ਅਰਦਾਸ। ਤੇ ਰਾਜੇ ਨੂੰ ਜਿਹੜੇ ਮਹਾਂਪੁਰਖਾਂ ਨੇ ਬਚਨ ਕਹੇ, ਅੰਮ੍ਰਿਤ ਵੇਲੇ ਦਾ ਜਾਗਣਾ, ਨਿਤਨੇਮ ਕਰਨਾ, ਆਏ ਹੋਏ mehman di sewa ਕਰਨੀ, ਇਹ ਸਾਰੀਆਂ ਚੀਜ਼ਾਂ ਸਾਨੂੰ ਕਰਨੀਆਂ ਚਾਹੀਦੀਆਂ ਨੇ, ਜੀਵਨ ਵਿੱਚ ਧਾਰਨ ਕਰਨੀਆਂ ਚਾਹੀਦੀਆਂ ਨੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ ਜੀ। ਗੁਰੂ ਸਾਹਿਬ ਜੀ ਸਰਬੱਤ ਜੀਆਂ ਦਾ ਭਲਾ ਕਰਨਾ, ਤਰਸ ਕਰਨਾ, ਬੰਦਗੀ ਦੀ ਦਾਤ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।